ਜੈਫਰੀ ਐਪਸਟੀਨ ਤੇ ਜ਼ਰੂਰ ਚਾਨਣਾ ਪਾਓ। ਮੈਂ ਕੋਈ ਗੱਲ ਨਹੀਂ, ਕਰ ਲੈਂਦੇ ਹਾਂ। ਅੱਛਾ,
ਜੀ।
ਜਿਹੜਾ ਜੈਫਰੀ ਐਪਸਟੀਨ ਹੈ ਨਾ, ਦੁਨੀਆ ਦੇ ਗੰਦੇ ਬੰਦਿਆਂ ਚੋਂ ਇੱਕ ਹੈ।
ਹੂੰ।
ਹੁਣ ਜੇ ਗੱਲਬਾਤ ਕਰਾਂ ਤੇ ਬਹੁਤ ਲੰਮੀ ਇਹ ਤੇ ਮੈਂ ਘੰਟਾ ਗੱਲ ਕਰ ਸਕਦਾ ਇਹਦੇ ਤੇ।
ਹੂੰ।
ਐਪਸਟੀਨ ਜਿਹੜਾ ਸੀਗਾ ਨਾ, ਉਹਦਾ ਇੱਕ ਸ਼ਾਇਦ ਆਪਦਾ ਸੀ ਟਾਪੂ, ਉੱਥੇ ਦੁਨੀਆ ਭਰ ਦੇ ਜਿਹੜੇ ਵੱਡੇ ਨੇਤਾ ਜਾਂ ਵੱਡੇ ਕਾਰੋਬਾਰੀ, ਉਹਨਾਂ ਨੂੰ ਉਹ ਅਯਾਸ਼ੀ ਦਾ ਸਮਾਨ ਦਿੰਦਾ ਸੀ।
ਹੂੰ। ਜੀ। ਹੂੰ।
ਸਮਝ ਗਏ ਤੁਸੀਂ? ਇੱਥੋਂ ਤੱਕ ਕਿ ਲੜਕੀਆਂ ਜਾਂ ਬੱਚਿਆਂ ਦਾ ਵੀ ਸ਼ੋਸ਼ਣ ਕੀਤਾ ਉਹਨੇ, ਕਰਵਾਇਆ, ਕਿਸੇ ਨੂੰ ਬਲੈਕਮੇਲਿੰਗ ਦੇ ਜ਼ਰੀਏ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਮਤਲਬ ਕਿ ਇਦਾਂ ਚੱਲਿਆ ਉਹਦਾ ਕੰਮ।
ਹੂੰ। ਜੀ।
ਇਹਦੀ ਜੇ ਪੁਸ਼ਟੀ ਕਰਵਾਉਣੀ ਹੈ ਤੁਸੀਂ ਤੇ ਬਿਲ ਗੇਟਸ ਨੇ ਸ਼ਾਇਦ ਇਹ ਮੰਨਿਆ ਸੀ ਕਿ ਮੈਂ ਦੋ ਵਾਰੀ ਉੱਥੇ ਗਿਆ, ਤੇ ਨਾਲ ਬਿਲ ਗੇਟਸ ਨੇ ਇਹ ਵੀ ਕਿਹਾ ਸੀਗਾ ਕਿ ਉਹ ਤੋਂ ਬਾਅਦ ਹੀ ਮੇਰਾ ਆਪਦਾ ਰਿਸ਼ਤਾ ਜਿਹੜਾ ਯਾਨੀ ਵਿਆਹ ਵਾਲਾ ਉਹ ਟੁੱਟ ਗਿਆ।
ਹੂੰ। ਹੂੰ।
ਠੀਕ ਹੈ ਜੀ, ਤੇ ਉਹਨੇ ਅਫਸੋਸ ਵੀ ਜ਼ਾਹਰ ਕੀਤਾ ਸੀ।
ਜੀ।
ਇਹ ਹੈ ਮੁੱਢਲੇ ਤੌਰ ਤੇ। ਹੁਣ ਦੂਜੇ ਪਾਸੇ ਐਪਸਟੀਨ ਬੰਦਾ ਤਗੜਾ ਸੀ, ਡੋਨਲਡ ਟਰੰਪ ਦਾ ਵੀ ਨਾਂ ਤੁਹਾਨੂੰ ਪਤਾ ਹੈ ਨਾ ਕਿ ਐਲਨ ਮਸਕ ਜਦੋਂ ਇਹਦੇ ਨਾਲ ਵਿਟਰ ਗਿਆ ਤੇ ਉਹਨੇ ਤੇ ਉਹ ਟਵੀਟ ਕਰਤਾ ਸੀਗਾ ਕਿ ਇਹਦਾ ਨਾਮ ਹੈ ਵਿੱਚ, ਰੌਲਾ ਪੈ ਗਿਆ।
ਹੂੰ। ਬਿਲਕੁਲ। ਹੂੰ। ਜੀ।
ਅੱਛਾ, ਐਪਸਟੀਨ ਦੇ ਜਿਹੜੇ ਡਾਕੂਮੈਂਟ ਸੀਗੇ ਨਾ, ਇਹ ਡੋਨਲਡ ਟਰੰਪ ਨੇ ਕਿਹਾ ਸੀਗਾ ਕਿ ਮੈਂ ਜਨਤਕ ਕਰੂੰਗਾ ਜੇ ਆਇਆ ਸੱਤਾ 'ਚ।
ਹੂੰ।
ਹੁਣ ਆਪਦਾ ਤੇ ਇਹਦਾ ਨਾਮ ਸੀ, ਇਹ ਮੁੜ ਕੇ ਫਿਰ ਗਿਆ। ਅੱਛਾ, ਐਪਸਟੀਨ ਜਿਹੜਾ ਸੀਗਾ ਉਹ ਥੋੜਾ ਪਿੱਛੇ ਵੀ ਚਲੇ ਜਾਓ, ਥੋੜੀ ਕਹਾਣੀ ਨੂੰ ਸੌਖਤਾ ਨਾਲ ਜੇ ਸਮਝੀਏ ਤਾਂ ਹੁੰਦਾ ਕੀ ਆ ਕਿ ਬਈ ਇੱਕ ਲੜਕੀ ਸੀਗੀ ਜਿਹਨੇ ਆਤਮ ਕਥਾ ਲਿਖੀ ਆਪਦੀ, ਬਾਅਦ ਚ ਉਹਨੇ ਸੁਸਾਈਡ ਵੀ ਕਰ ਲਈ ਆ।
ਹੂੰ। ਹੂੰ। ਜੀ।
ਉਹ ਉਹਨੇ ਮਤਲਬ ਕਿ ਬਹੁਤ ਕੁਝ ਲਿਖਿਆ, ਬਹੁਤ ਕੁਝ ਉਹਦੇ ਵਿੱਚ ਦੱਸਿਆ, ਤੇ ਇੱਕ ਗਰੁੱਪ ਇਹਨਾਂ ਸ਼ੋਸ਼ਿਤ ਲੜਕੀਆਂ ਦਾ ਜਾਂ ਬੀਬੀਆਂ ਦਾ ਉਹ ਸਾਹਮਣੇ ਆਇਆ। ਪਹਿਲਾਂ ਤੇ ਕਾਰਵਾਈ ਨਹੀਂ ਹੋਈ, ਪਰ ਬਾਅਦ ਦੇ ਵਿੱਚ ਐਪਸਟੀਨ ਨੂੰ ਫੜਨਾ ਪਿਆ ਸੀ, ਜਿੱਥੇ ਉੱਨੀ ਚ ਉਹਦੀ ਮੌਤ ਹੋ ਜਾਂਦੀ ਆ। ਤੇ ਜਦੋਂ ਉਹਦੀ ਮੌਤ ਹੋਈ ਆ, ਉਹਦੇ ਵਿੱਚ ਵੀ ਥਿਊਰੀ ਆ ਕਿ ਸ਼ਾਇਦ ਉਹ ਕਤਲ ਸੀ।
ਜੀ। ਹੂੰ।
ਕਿਉਂ? ਕਿਉਂਕਿ ਸੀਸੀਟੀਵੀ ਉਸ ਵੇਲੇ ਬੰਦ ਹੋ ਗਏ, ਗਾਰਡਸ ਉੱਥੇ ਹੈ ਨਹੀਂ ਸੀ, ਇਵਨ that ਕਿ ਐਂਬੂਲੈਂਸ ਵੀ ਉਹਨੂੰ ਲਿਜਾਣ ਵਾਸਤੇ ਉੱਥੇ ਮੌਜੂਦ ਨਹੀਂ ਸੀ ਹੈਗੀ ਜੇਲ੍ਹ ਦੇ ਵਿੱਚ।
ਹੂੰ।
ਜੇਲ੍ਹ ਬਹੁਤ ਤਗੜੀ ਸੀ।
ਜੀ।
ਠੀਕ ਹੈ, ਐਪਸਟੀਨ ਦਾ ਕੰਮ ਨਿਬੜ ਗਿਆ। ਉਹਦੀ ਇੱਕ ਇਹਨਾਂ ਗੰਦੇ ਕੰਮਾਂ 'ਚ ਪਾਰਟਨਰ ਸੀ ਕਿਲਸਨ ਮੈਕਸਵੈਲ, ਸ਼ਾਇਦ ਉਹਨੂੰ ਕਹਿੰਦੇ ਸਨ।
ਹੂੰ।
ਉਹਨੂੰ ਹੁਣ ਸ਼ਾਇਦ ਵੀਹ ਪੱਚੀ ਸਾਲ ਦੀ ਸਜ਼ਾ ਹੈ। ਜਿਹੜੀ ਉਹ ਮੈਕਸਵੈਲ ਹੈ, ਇਹਨਾਂ ਦੋਨਾਂ ਨੇ ਇਹ ਕੰਮ ਕੀਤਾ। ਹੁਣ ਉਹ ਜਿਹੜੀ ਮੈਕਸਵੈਲ ਹੈ, ਇਹਨੂੰ ਹੁਣ ਸਮਝੋ ਥੋੜੀ ਪੇਚੀਦਗੀ ਹੈ ਮਾਮਲੇ 'ਚ।
ਹੂੰ।
ਮੈਕਸਵੈਲ ਦਾ ਪਿਓ ਸੀ ਰਾਬਰਟ ਮੈਕਸਵੈਲ।
ਜੀ।
ਰਾਬਰਟ ਮੈਕਸਵੈਲ ਜਿਹੜਾ ਸੀਗਾ ਉਹ ਵੀ ਅਯਾਸ਼ੀ ਕਰਦਾ ਸਮੁੰਦਰ 'ਚ ਡੁੱਬ ਕੇ ਮਰਿਆ ਸੀਗਾ।
ਹੂੰ।
ਸੈਕਸ ਵਰਕਰਸ ਲੈ ਕੇ ਗਿਆ ਸੀ, ਜਿਹੜੇ ਜਹਾਜ਼ ਜੂਝ ਪਾਣੀ 'ਚ ਚੱਲਦੇ ਆ, ਉੱਥੇ ਉਹ ਡਿੱਗ ਪਿਆ ਤੇ ਉਹਦੀ ਮੌਤ ਹੋ ਗਈ।
ਜੀ।
ਉਹ ਐਲਾਨੀਆ ਇਜ਼ਰਾਈਲ ਦਾ ਸਿਪਾਹੀ ਸੀਗਾ।
ਹੂੰ।
ਏਜੰਟ ਸੀ, ਉਹਦੇ ਬਾਰੇ ਗੱਲ ਸਿੱਧ ਹੋਈ ਆ।
ਜੀ ਜੀ। ਹੂੰ।
ਹੁਣ ਇੱਥੇ ਜਿਹੜਾ ਮਾਮਲਾ ਇੰਡੀਆ ਨਾਲ ਕਿਵੇਂ ਜੁੜਦਾ ਹੈ ਕਿ ਜਿਹੜੇ ਹੁਣ ਡਾਕੂਮੈਂਟ ਜਨਤਕ ਕੀਤੇ ਆ, ਡੋਨਲਡ ਟਰੰਪ ਤਾਂ ਕਰਦਾ ਨਹੀਂ ਸੀ, ਫਿਰ ਇਹਨਾਂ ਦੀ ਯੂ ਐਸ ਇੱਕ ਨਾ ਹਾਊਸ ਓਵਰਸਾਈਟ ਕਮੇਟੀ ਹੈ ਸ਼ਾਇਦ, ਉਹਨੇ ਕਿਹਾ ਕਿ ਕਰਨਾ ਪੈਣਾ ਸਾਰਾ ਕੁਝ।
ਹੂੰ। ਜੀ।
ਉਹ ਜਦੋਂ ਕਾਗਜ਼ ਜਨਤਕ ਹੋਏ, ਐਪਸਟੀਨ ਦੇ ਮੁਲਾਕਾਤੀਆਂ ਦੀ ਸੂਚੀ 'ਚ ਹਰਦੀਪ ਸਿੰਘ ਪੁਰੀ ਦਾ ਨਾਂ, ਨਰਿੰਦਰ ਮੋਦੀ ਦਾ ਜ਼ਿਕਰ ਆ ਰਿਹਾ ਕਿ ਬਾਈ ਤੁਸੀਂ ਰਣਨੀਤਿਕ ਲਿਹਾਜ਼ ਦੇ ਨਾਲ, ਇਜ਼ਰਾਈਲੀ ਰਣਨੀਤੀ ਦੇ ਲਿਹਾਜ਼ ਨਾਲ ਦੇਖੋ, ਉਹ ਸਟੀਵ ਬੈਨਨ ਦੇ ਨਾਲ ਗੱਲ ਕਰ ਰਿਹਾ।
ਹੂੰ। ਮੋਦੀ ਦਾ ਜ਼ਿਕਰ।
ਸਟੀਵ ਬੈਨਨ ਕੌਣ ਸੀ?
ਜੀ।
ਉਹ ਰਣਨੀਤੀਕਾਰ ਸੀਗਾ, ਕਿਸੇ ਟਾਈਮ ਬੜਾ ਤਗੜਾ ਇਹਦਾ ਸਪੋਰਟਰ ਸੀਗਾ ਡੋਨਲਡ ਟਰੰਪ ਦਾ।
ਹੂੰ।
ਉਹ ਕਹਿੰਦਾ ਵੀ ਮੋਦੀ ਨੂੰ ਮਿਲ ਤੂੰ, ਇਹ ਜ਼ਰੂਰੀ ਹੈ ਚੀਨ ਨੂੰ ਰੋਕਣ ਵਾਸਤੇ, ਇਜ਼ਰਾਈਲ ਦੇ ਹਿੱਤਾਂ ਵਾਸਤੇ, ਵਗੈਰਾ ਵਗੈਰਾ।
ਜੀ।
ਹੁਣ ਐਪਸਟੀਨ ਬਾਰੇ ਇਹ ਵੀ ਥਿਊਰੀ ਦਿੱਤੀ ਜਾਂਦੀ ਹੈ ਕਿ ਦਰਅਸਲ ਇਹ ਮੋਸਾਦ ਦਾ ਏਜੰਟ ਸੀਗਾ, ਤੇ ਜਦੋਂ ਇਹ ਮਤਲਬ ਕਿ ਕਥਿਤ ਤੌਰ ਤੇ ਜਿਹੜੇ ਇਹ ਮੇਲ ਵਗੈਰਾ ਜਿਹੜੀ ਦਾਅਵੇ ਨਿਕਲ ਰਹੇ ਨੇ ਕਿ ਉਸ ਤੋਂ ਬਾਅਦ ਹੀ ਇਜ਼ਰਾਈਲ ਤੇ ਇੰਡੀਆ ਨੇ ਰਿਸ਼ਤੇ ਸੁਧਾਰੇ, ਜਿਸ ਦੌਰ ਦੇ ਵਿੱਚ ਉੱਨੀ ਚ ਗੱਲ ਕਰ ਰਿਹਾ ਮਤਲਬ ਕਿ ਮੋਦੀ ਸਾਹਿਬ ਫਿਰ ਦੁਬਾਰਾ ਜਿੱਤਦੇ ਆ, ਅਮਰੀਕਾ ਦਾ ਵਿਜ਼ਿਟ ਕਰਦੇ ਨੇ, ਉਸੇ ਤਰ੍ਹਾਂ ਹੀ ਕਿ ਜਿਵੇਂ ਉਹ ਬੈਨਨ ਕਹਿ ਰਿਹਾ ਕਿ ਅਸੀਂ ਇੱਕ ਨਰਿੰਦਰ ਮੋਦੀ ਦਾ ਸ਼ੋਅ ਆਰਗੇਨਾਈਜ਼ ਕਰਾਵਾਂਗੇ ਤਾਂ ਕਿ ਇੱਥੋਂ ਵਾਲੇ ਹਿੰਦੂ ਜਿਹੜੇ ਆ ਉਹ ਸਾਡੇ ਹੱਕ 'ਚ ਭੁਗਤ ਜਾਣ।
ਹੂੰ। ਜੀ। ਜੀ।
ਮਤਲਬ ਕਿ ਇਦਾਂ ਦੀਆਂ ਕਹਾਣੀਆਂ ਨੇ। ਤੇ ਅੱਛਾ, ਉਹ ਜਿਹੜਾ ਹੁਣ ਮਸਲਾ ਹੈ ਕਿ ਇਜ਼ਰਾਈਲ ਦੇ ਨਾਲ ਉਸ ਤੋਂ ਬਾਅਦ ਬਹੁਤ ਤਗੜੀਆਂ ਡੀਲਾਂ ਕੀਤੀਆਂ ਨੇ ਇਹਨਾਂ ਨੇ, ਇਜ਼ਰਾਈਲ ਨੂੰ ਫਾਇਦਾ ਪਹੁੰਚਿਆ।
ਹੂੰ। ਜੀ।
ਤੋ ਸਰਕਾਰ ਹੁਣ ਇੱਥੇ ਚਲੋ ਜ਼ਿਕਰ ਆਇਆ, ਕੋਈ ਆਪਾਂ ਇਹ ਤੇ ਨਹੀਂ ਕਹਿ ਸਕਦੇ ਕਿ ਹਾਂ ਕੋਈ ਇਹ ਸਾਬਤ ਹੋ ਗਿਆ ਕੁਛ, ਪਰ ਇਸ ਗੰਦੇ ਬੰਦੇ ਦੀ ਗੱਲਬਾਤ ਦੇ ਵਿੱਚ ਜਾਂ ਮਤਲਬ ਕਿ ਖਤੋ ਕਿਤਾਬਤ ਦੇ ਵਿੱਚ ਮੋਦੀ ਸਾਹਿਬ ਦਾ ਜ਼ਿਕਰ ਆਉਣਾ, ਉਹ ਤੇ ਤੁਹਾਨੂੰ ਪਤਾ ਨਾਨ ਬਾਇਓਲੋਜੀਕਲ ਨੇ, ਹਾਂਜੀ ਠੀਕ ਹੈ ਨਾ, ਉਹ ਤੇ ਫਰਿਸ਼ਤੇ ਨੇ।
ਜੀ ਜੀ। ਹੂੰ। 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 ਜੀ ਜੀ।
ਪੁਰੀ ਸਾਹਿਬ ਦਾ ਨਾਮ ਆਉਣਾ, ਕਿਉਂਕਿ ਅਮਰੀਕਾ ਦੇ ਵਿੱਚ ਇਹ ਸ਼ਾਇਦ ਅੰਬੈਸਡਰ ਵੀ ਸੀਗੇ ਤੇ ਯੂਐਨ ਦੇ ਵਿੱਚ ਵੀ ਰਹੇ ਨੇ।
ਜੀ। ਹੂੰ।
ਅਨਿਲ ਅੰਬਾਨੀ ਦਾ ਵੀ ਜ਼ਿਕਰ ਆ ਰਿਹਾ ਜੀ।
ਹੂੰ।
ਤਾਂ ਮਤਲਬ ਕਿ ਸਰਕਾਰ ਨੇ ਕੋਈ ਠੋਸ ਰੂਪ ਦੇ ਵਿੱਚ ਸਫਾਈ ਨਹੀਂ ਦਿੱਤੀ ਹੁਣ ਤੱਕ।
ਜੀ।
ਬਸ ਉਹੀ ਯੂਨੀਵਰਸਿਟੀ ਜਿਹੜੀ WhatsApp ਵਾਲੀ ਚੱਲਦੀ ਆ ਕਿ ਦੇਖੋ ਜੀ ਇਹ ਤਾਂ ਮੋਦੀ ਸਾਹਿਬ ਨੂੰ ਬਦਨਾਮ ਕਰਨ ਦਾ ਯਤਨ ਹੈ, ਫਲਾਂ ਟਮਕਾ।
ਹੂੰ।
ਪਰ ਜਿਹੜਾ ਐਡਾ ਗੰਦਾ ਬੰਦਾ ਉਹ ਸਾਡੇ ਪ੍ਰਧਾਨ ਮੰਤਰੀ ਦਾ ਜ਼ਿਕਰ ਕਰ ਰਿਹਾ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਮਤਲਬ ਕਿ ਤਗੜੀ ਗੱਲ ਬਣ ਜਾਂਦੀ ਹੈ ਕਿ ਸਰਕਾਰ ਉਸ ਪੱਧਰ ਤੇ ਜਾ ਕੇ ਸਫਾਈ ਨਹੀਂ ਦੇ ਪਾ ਰਹੀ ਜਿਸ ਪੱਧਰ ਤੇ ਸਫਾਈ ਦੇਣੀ ਚਾਹੀਦੀ ਸੀਗੀ।
ਹੂੰ। ਵੱਡੀ। ਜੀ। ਹੂੰ। ਜੀ।
ਕਿ ਆ ਜੇ ਮਾਮਲਾ ਐਪਸਟੀਨ ਫਾਈਲਸ ਦਾ।
ਬਿਲਕੁਲ ਜੀ ਬਿਲਕੁਲ, ਕਾਫੀ ਕੁਝ ਨਿਕਲਿਆ ਇਹਦੇ ਵਿੱਚ। ਤੇ ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਮਰਿਆ ਨਹੀਂ, ਮਾਰਿਆ ਗਿਆ ਸੀ ਜ਼ਹਿਰ।
ਐਪਸਟੀਨ ਉਹੀ ਹੈ ਨਾ ਕਿ ਕਥਿਤ ਥਿਊਰੀ ਦਿੱਤੀ ਜਾਂਦੀ ਹੈ ਕਿ ਐਪਸਟੀਨ ਨੂੰ ਮਾਰਿਆ ਗਿਆ, ਤੇ ਜਿਹੜਾ ਉਹ ਰਾਬਰਟ ਮੈਕਸਵੈਲ ਹੈ ਉਹਦੇ ਬਾਰੇ ਵੀ ਇਹ ਥਿਊਰੀ ਦਿੱਤੀ ਜਾਂਦੀ ਹੈ ਕਿ ਜਿਹੜਾ ਮੋਸਾਦ ਵਾਸਤੇ ਕੰਮ ਕਰਦਾ ਸੀ, ਗਲੈਨ ਗਿਸਲੇਨ ਮੈਕਸਵੈਲ ਦਾ ਪਿਓ, ਕਿ ਉਹ ਵੀ ਮਾਰਿਆ ਗਿਆ ਸੀਗਾ, ਮਰਿਆ ਨਹੀਂ ਸੀ, ਕਿਉਂਕਿ ਏਜੰਟਾਂ ਦਾ ਕੰਮ ਤੁਹਾਨੂੰ ਪਤਾ ਹੀ ਇਦਾਂ ਹੀ ਹੁੰਦਾ ਹੈ।
ਹੂੰ। ਹੂੰ। ਜੀ।
ਤਾਂ ਐਪਸਟੀਨ ਫਾਈਲਸ ਨੇ ਪੂਰੀ ਦੁਨੀਆ ਹਲਾਈ ਪਈ ਆ।
ਹੂੰ ਹੂੰ
ਦੇਖੋ, ਇੰਗਲੈਂਡ ਦਾ ਜਿਹੜਾ ਉਹ ਸ਼ਾਹੀ ਘਰਾਨਾ, ਉਹਨਾਂ ਦਾ ਜਿਹੜਾ ਦੂਸਰਾ ਰਾਜਕੁਮਾਰ ਹੈ ਐਂਡਰੂ, ਤੇ ਉਹ ਘਰੋਂ ਬੇਘਰ ਹੋਇਆ ਪਿਆ ਇੱਕ ਤਰ੍ਹਾਂ ਨਾਲ, ਉਹਦਾ ਵੀ ਨਾਂ ਜੇ ਬੜੇ ਤਕੜੇ ਤਕੜੇ ਦਾ।
ਹੂੰ ਹੂੰ ਜੀ। ਵੱਡੇ ਵੱਡੇ ਨਾਮ, ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਸੀ ਵੀ ਨਾਮ ਵੱਡੇ ਤੇ ਵੱਡੇ ਤੋਂ ਕਿਹੜੇ ਹੋਣੇ ਆ ਫਿਰ।
ਹਾਂਜੀ ਹਾਂਜੀ, ਮਤਲਬ ਕਿ ਇਹਦੇ ਵਿੱਚ ਤੇ ਕਈਆਂ ਦੇ ਨਾਮ ਨੇ। ਜੇ ਮੈਂ ਇੱਕ ਸਮਰ ਕਰਕੇ ਆ ਤਾਂ ਉਹਦਾ ਨਾਮ ਆ, ਚਮੈਂਸਕੀ ਦਾ ਨਾਮ ਆ, ਉਹਨੇ ਤੇ ਸਫਾਈ ਵੀ ਦਿੱਤੀ ਆ, ਬੜਾ ਤਕੜਾ ਵਿਦਵਾਨ ਆ ਉਹ। ਉਹ ਕਹਿੰਦਾ ਜੀ ਕਿ ਮੈਂ ਤੇ ਇਨਵੈਸਟ ਕਰਨਾ ਸੀ ਕੁਛ, ਇਹ ਨਾਲ ਪੈਸੇ ਵੀ ਇਨਵੈਸਟ ਕਰਾਉਂਦਾ ਸੀ, ਮਤਲਬ ਕਿ ਕਮਾਲ ਦਾ ਬੰਦਾ ਸੀ ਵੀ ਮੈਨੇਜ ਵੀ ਕਰਦਾ ਸੀ।
ਹੂੰ
ਦੱਸਦੇ ਆ ਕਿ ਇਹ ਨਾ ਦਰਅਸਲ ਵੱਡੇ ਬੰਦਿਆਂ ਦੇ ਵੀਕ ਪੁਆਇੰਟ ਇਦਾਂ ਲੱਭ ਕੇ ਅਯਾਸ਼ੀ, ਕਿ ਇਹ ਬਲੈਕਮੇਲ ਵੀ ਕਰਵਾਉਂਦਾ ਸੀ ਬਹੁਤ ਤਗੜੇ ਪੱਧਰ ਤੇ ਇਜ਼ਰਾਈਲ ਦੇ ਹੱਕ ਦੇ ਵਿੱਚ।
ਜੀ ਜੀ ਬਿਲਕੁਲ, ਬਹੁਤ ਕੁਝ ਨਿਕਲਿਆ ਹੁੰਦਾ ਕਈ ਵਾਰੀ ਕਹਾਣੀਆਂ ਫਰੋਲਦੇ ਫਰੋਲਦੇ।
ਹਾਂਜੀ ਹਾਂਜੀ, ਇਜ਼ਰਾਈਲ ਬਿਲਕੁਲ ਇਹ ਗੱਲਾਂ ਕਰ ਰਹੇ ਨੇ ਕਿ ਉਸ ਤੋਂ ਬਾਅਦ ਹੀ ਪੈਗਾਸਸ ਤੇ ਹਥਿਆਰਾਂ ਦੀ ਡੀਲ ਵਗੈਰਾ ਇਜ਼ਰਾਈਲ ਦੇ ਨਾਲ ਬੜੀ ਜੰਮ ਕੇ ਹੋਈ ਹੈ ਜੀ।
ਹੂੰ
ਜੈਫਰੀ ਐਪਸਟੀਨ ਤੇ ਜ਼ਰੂਰ ਚਾਨਣਾ ਪਾਓ। ਮੈਂ ਕੋਈ ਗੱਲ ਨਹੀਂ ਕਰ ਲੈਂਦੇ ਆ। ਅੱਛਾ,
ਜੀ।
ਜਿਹੜਾ ਜੈਫਰੀ ਐਪਸਟੀਨ ਹੈ ਨਾ, ਦੁਨੀਆ ਦੇ ਗੰਦੇ ਬੰਦਿਆਂ ਚੋਂ ਇੱਕ ਹੈ।
ਹੂੰ
ਹੁਣ ਜੇ ਗੱਲਬਾਤ ਕਰਾਂ ਤੇ ਬਹੁਤ ਲੰਮੀ ਇਹ ਤੇ ਮੈਂ ਘੰਟਾ ਗੱਲ ਕਰ ਸਕਦਾ ਇਹਦੇ ਤੇ।
ਹੂੰ
ਐਪਸਟੀਨ ਜਿਹੜਾ ਸੀਗਾ ਨਾ, ਉਹਦਾ ਇੱਕ ਸ਼ਾਇਦ ਆਪਦਾ ਸੀ ਟਾਪੂ, ਉੱਥੇ ਦੁਨੀਆ ਭਰ ਦੇ ਜਿਹੜੇ ਵੱਡੇ ਨੇਤਾ ਜਾਂ ਵੱਡੇ ਕਾਰੋਬਾਰੀ, ਉਹਨਾਂ ਨੂੰ ਉਹ ਅਯਾਸ਼ੀ ਦਾ ਸਮਾਨ ਦਿੰਦਾ ਸੀ।
ਹੂੰ ਜੀ। ਹੂੰ
ਸਮਝ ਗਏ ਤੁਸੀਂ? ਇੱਥੋਂ ਤੱਕ ਕਿ ਲੜਕੀਆਂ ਜਾਂ ਬੱਚਿਆਂ ਦਾ ਵੀ ਸ਼ੋਸ਼ਣ ਕੀਤਾ ਉਹਨੇ, ਕਰਵਾਇਆ, ਕਿਸੇ ਨੂੰ ਬਲੈਕਮੇਲਿੰਗ ਦੇ ਜ਼ਰੀਏ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਮਤਲਬ ਕਿ ਇਦਾਂ ਚੱਲਿਆ ਉਹਦਾ ਕੰਮ।
ਹੂੰ।